ਦੋਸਤੋ, ਗਰਮੀ ਦਾ ਮੌਸਮ ਚੱਲ ਰਿਹਾ ਪੰਜਾਬ ਦੇ ਵਿੱਚ, ਮਈ ਜੂਨ ਦੇ ਵਿੱਚ ਬਹੁਤ ਗਰਮੀ ਹੁੰਦੀ ਹੈ, ਪਰ ਇਸ ਵਾਰ ਕੀ ਹੋਇਆ ਵੀ ਪਾਰਾ 42, 43, 44 ਤੱਕ ਪਹੁੰਚ ਗਿਆ ਸ਼ੁਰੂਆਤ ਦੇ ਵਿੱਚ। ਇੰਨੀ ਤੀਕਸ਼ਣ ਗਰਮੀ ਪੈ ਰਹੀ ਆ ਵੀ ਮੇਰੇ ਕੋਲ ਜਿੰਨੇ ਵੀ ਮਰੀਜ਼ ਆਉਂਦੇ ਨੇ ਸਾਰੇ ਕਹਿੰਦੇ ਨੇ, ਵੈਦ ਜੀ ਗਰਮੀ ਪੈ ਗਈ, ਬਹੁਤ ਗਰਮੀ ਹੋ ਗਈ, ਕੀ ਕਰੀਏ, ਸੇਕ ਨਿਕਲਦਾ ਪਿੰਡੇ ਚੋਂ, ਭੁੱਖ ਨਹੀਂ ਲੱਗਦੀ, ਕਈਆਂ ਨੂੰ ਪੀਲੀਆ ਹੋ ਗਿਆ, ਅੱਖਾਂ ਪੀਲੀਆਂ ਹੋਣੀਆਂ ਸ਼ੁਰੂ ਹੋ ਗਈਆਂ, ਕਾਂਤੀ ਆ ਜਿਹੜੀ ਉਹ ਰੰਗ ਪਾਂਡੂ ਰੋਗ ਆ ਜਿਹੜਾ ਉਹ ਹੋਣਾ ਸ਼ੁਰੂ ਹੋ ਗਿਆ, ਕਈਆਂ ਨੂੰ ਖੂਨ ਦੀ ਕਮੀ ਆ ਗਈ, ਪੂਰੇ ਸਰੀਰ ਚੋਂ ਸੇਕ ਨਿਕਲ ਰਿਹਾ, ਲੱਤਾਂ 'ਚ ਦਰਦ ਹੋਣ ਲੱਗ ਗਿਆ, ਪਿੰਜਣੀਆਂ 'ਚ ਦਰਦ ਹੋ ਰਿਹਾ। ਇਦਾਂ ਦੇ ਮਰੀਜ਼ ਬਹੁਤ ਆ ਰਹੇ ਨੇ। ਹੁੰਦਾ ਕੀ ਹੈ, ਜਦੋਂ ਸਾਡੇ ਲੀਵਰ 'ਚ ਵਾਕਈ ਲੀਵਰ 'ਚ ਗਰਮੀ ਪੈ ਗਈ, ਕਿਉਂਕਿ ਸਾਨੂੰ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਚਲਾਉਣ ਲਈ ਕੰਮਕਾਰ ਵੀ ਕਰਨੇ ਪੈਣਗੇ, ਉਹਨਾਂ ਤੋਂ ਤਾਂ ਅਸੀਂ ਮੁਨਕਰ ਨਹੀਂ ਹੋ ਸਕਦੇ, ਸੋ ਸਾਨੂੰ ਧੁੱਪ 'ਚ ਵੀ ਜਾਣਾ ਪੈਂਦਾ, ਕਈ ਮਿਹਨਤ ਮੁਸ਼ੱਕਤ ਦੇ ਕੰਮ ਨੇ, ਸਾਨੂੰ ਧੁੱਪੇ ਵੀ ਕਰਨੇ ਪੈਣਗੇ। ਧੁੱਪ 'ਚ ਜਦੋਂ ਅਸੀਂ ਜਾਂਦੇ ਹਾਂ ਤਾਂ ਗਰਮੀ ਨਾਲ ਸਾਡਾ ਸਿੱਧਾ ਲਿੰਕ ਹੁੰਦਾ, ਰਾਬਤਾ ਹੁੰਦਾ। ਕਈ ਲੋਕ ਬਾਈਕ ਤੇ ਮੋਟਰਸਾਈਕਲ ਤੇ ਘੁੰਮਦੇ ਨੇ, ਉਹ ਤਾਂ ਹਮੇਸ਼ਾ ਗਰਮੀ 'ਚ ਰਹਿੰਦੇ ਨੇ। ਮਤਲਬ ਇੰਨੀ ਗਰਮੀ ਆ, ਹੁਣ ਦੱਸਿਆ ਜਾ ਰਿਹਾ ਵੀ ਪਾਰਾ 47 ਤੱਕ ਪਹੁੰਚ ਸਕਦਾ। ਇਹ ਗਰਮੀ ਪੈਂਦੀ ਕਿਵੇਂ ਆ ਸਾਡੀ? ਜਦੋਂ ਸਾਨੂੰ ਗਰਮੀ ਪੈਣੀ ਸ਼ੁਰੂ ਹੋ ਗਈ ਤਾਂ ਸਭ ਤੋਂ ਪਹਿਲਾਂ ਸਾਡਾ ਜਿਹੜਾ ਪਿਸ਼ਾਬ ਆ ਉਹਨੂੰ ਦੇਖਣਾ ਚਾਹੀਦਾ ਸਾਨੂੰ ਵੀ ਕਿੰਨਾ ਕੁ ਪੀਲਾ ਆ ਰਿਹਾ। ਜੇ ਥੋੜਾ ਹਲਕਾ ਰੰਗ ਪੀਲਾ ਉਹਦਾ, ਬਿਲਕੁਲ ਹਲਕਾ, ਤਾਂ ਕੋਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ, ਤਾਂ ਸਮਝ ਲਓ ਤੁਹਾਨੂੰ ਪਾਣੀ ਦੀ ਕਮੀ ਹੋਈ ਆ। ਜੇ ਉਹ ਥੋੜਾ ਜਿਹਾ ਹੋਰ ਪੀਲਾ ਆ ਗਿਆ ਤਾਂ ਉੱਥੇ ਤੁਸੀਂ ਫੇਰ ਸਮਝ ਲਓ ਵੀ ਹੋਰ ਜ਼ਿਆਦਾ ਪਾਣੀ ਦੀ ਕਮੀ ਆ, ਥੋੜਾ ਜਿਹਾ ਪਾਣੀ ਵਧਾਓ। ਪਰ ਫੇਰ ਵੀ ਜੇ ਸਾਨੂੰ ਗਰਮੀ ਲੱਗ ਗਈ, ਲੂ ਲੱਗ ਹੀ ਗਈ ਆ, ਤਾਂ ਸਮਝ ਲਓ ਤੁਹਾਡਾ ਪਿਸ਼ਾਬ ਹੋਰ ਜ਼ਿਆਦਾ ਪੀਲਾ ਹੋਊਗਾ, ਫਿਰ ਤੁਹਾਡੀ ਭੁੱਖ ਬੰਦ ਹੋ ਜਾਊਗੀ। ਹੋਣਾ ਕੀ ਹੈ, ਕਿਉਂਕਿ ਲੀਵਰ ਦੇ ਵਿੱਚ ਨਾ ਜਿਹੜੇ ਬਾਈਲ ਜੂਸਿਸ ਬਣਦੇ ਨੇ ਉਹ ਡਿਸਟਰਬ ਹੋਣੇ ਸ਼ੁਰੂ ਹੋ ਜਾਂਦੇ ਨੇ। ਉਹ ਹੁੰਦਾ ਪਿੱਤ ਰਸ ਆ ਜਿਹੜਾ, ਉਹਨੇ ਫਿਰ ਬਾਈਲ ਜੂਸਿਸ ਜਾਂਦੇ ਨੇ ਸਾਡੇ ਪਿੱਤੇ ਦੇ ਵਿੱਚ। ਜਦੋਂ ਅਸੀਂ ਕੋਈ ਵੀ ਭੋਜਨ ਪਦਾਰਥ ਛਕਦੇ ਹਾਂ ਤਾਂ ਉਹ ਉਸ ਨੂੰ ਹਜ਼ਮ ਕਰਨ ਦੇ ਵਿੱਚ ਸਾਡੀ ਮਦਦ ਕਰਦੇ ਨੇ। ਪਰ ਹੁੰਦਾ ਕੀ ਆ, ਜਦੋਂ ਸਾਨੂੰ ਗਰਮੀ ਲੱਗ ਗਈ ਤਾਂ ਸਾਡੀ ਭੁੱਖ ਬੰਦ ਹੋ ਗਈ, ਰੁਚੀ ਹੋ ਗਈ। ਤਾਂ ਜਦੋਂ ਸਾਨੂੰ ਫਿਰ ਭੁੱਖ ਦਾ ਜਦੋਂ ਸਮਾਂ ਹੁੰਦਾ ਤਾਂ ਉਹ ਬਾਈਲ ਜੂਸ ਨੇ ਜਿਹੜੇ ਉਹ ਰਿਲੀਜ਼ ਹੋਣੇ ਸ਼ੁਰੂ ਹੋ ਜਾਂਦੇ ਨੇ। ਉਹ ਇੰਨੇ ਗਰਮ ਹੁੰਦੇ ਨੇ, ਤੇਜ਼ਾਬ ਹੁੰਦਾ ਇੱਕ ਤਰ੍ਹਾਂ ਦਾ ਉਹ। ਜਦੋਂ ਉੱਥੇ ਕੋਈ ਪਦਾਰਥ ਨਹੀਂ ਹੈਗਾ ਹਜ਼ਮ ਕਰਨ ਲਈ ਤਾਂ ਉਹ ਫਿਰ ਕੀ ਕਰਦੇ ਨੇ, ਸਾਡੇ ਮਿਹਦੇ ਦੇ ਵਿੱਚ ਗਰਮੀ ਦੀ ਰਿਹਾਇਸ਼ ਕਰ ਦਿੰਦੇ ਨੇ, ਕਿਉਂਕਿ ਉਹ ਕਾਫੀ ਤੀਕਸ਼ਣ ਹੁੰਦਾ ਉਹ ਰਸ। ਇਦਾਂ ਸਾਨੂੰ ਗਰਮੀ ਲੱਗਦੀ ਆ। ਫਿਰ ਸਾਡੀਆਂ ਅੱਖਾਂ ਪੀਲੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਭੁੱਖ ਹੋਰ, ਚਿਹਰੇ ਤੇ ਕਾਂਤੀ ਹੈ ਜਿਹੜੀ ਉਹ ਘਟਣੀ ਹੋ ਜਾਂਦੀ ਹੈ, ਸਕਿਨ ਸਾਡੀ ਖੁਸ਼ਕ ਹੋਣੀ ਸ਼ੁਰੂ ਹੋ ਜਾਂਦੀ ਆ, ਜਾਂ ਕਈ ਵਾਰੀ ਖਾਰਸ਼ ਹੋਣੀ ਸ਼ੁਰੂ ਹੋ ਜਾਂਦੀ ਆ। ਇਹ ਸਾਰੀਆਂ ਅਲਾਮਤਾਂ ਪਿੱਤ ਵਧਣ ਦੀਆਂ ਨੇ ਦੋਸਤੋ।
ਫਿਰ ਇਹਦਾ ਇਲਾਜ ਆਪਾਂ ਨੇ ਕੀ ਕਰਨਾ? ਇਹਦਾ ਇਲਾਜ ਕਰਨਾ ਅਸੀਂ ਨੇ ਠੰਡੇ ਸ਼ਰਬਤ ਛਕਣੇ ਨੇ, ਬਾਹਰੋਂ ਲਿਆ ਕੇ ਨਹੀਂ ਕਿਤੋਂ ਛਕਣੇ, ਘਰੇ ਬਣਾਉਣੇ ਨੇ। ਠੰਡਿਆਈ ਆ ਜਿਹੜੀ, ਖਸ਼ਖਸ਼ ਆ, ਰਗੜ ਕੇ ਖਸ਼ਖਸ਼ ਪਾ ਲਓ ਇੱਕ ਚਮਚ, 2-4 ਕਾਲੀਆਂ ਮਿਰਚਾਂ ਪਾ ਲਓ ਵਿੱਚ, ਛੋਟੀ ਬਾਦਾਮ ਦੀ ਗਿਰੀਆਂ ਪਾ ਲਓ 5-7, ਮਗਜ ਕੱਦੂ ਦੇ ਪਾ ਲਓ ਉਹਦੇ ਵਿੱਚ, 2-4 ਗੁਲਾਬ ਦੇ ਫੁੱਲ ਪਾ ਲਓ। ਇਹ ਸਾਰੀਆਂ ਚੀਜ਼ਾਂ ਪਾ ਕੇ ਇਹਨੂੰ ਰਗੜ ਕੇ ਸ਼ਰਧਾਈ ਬਣਾ ਕੇ ਦੁਪਹਿਰੇ ਜ਼ਰੂਰ ਪੀਣੀ ਚਾਹੀਦੀ ਆ। ਹਾਂ, ਇਹਦਾ ਪੀਣ ਦਾ ਸਮਾਂ ਨਹੀਂ ਬਹੁਤੇ ਲੋਕਾਂ ਨੂੰ ਪਤਾ। ਜਾਂ ਤਾਂ ਇਹ ਸਵੇਰੇ ਜਿਹੜੇ ਲੋਕ ਕੰਮਕਾਰ ਦੇ ਵਿੱਚ ਮਸ਼ਰੂਫ ਰਹਿੰਦੇ ਨੇ, ਉਹ ਤਾਂ ਸਵੇਰੇ ਜਾਣ ਤੋਂ ਪਹਿਲਾਂ ਪੀ ਕੇ ਚਲੇ ਜਾਣ, ਪਰ ਫਿਰ ਪ੍ਰਸ਼ਾਦਾ ਨਹੀਂ ਛਕਣਾ ਜੇ ਠੰਡਿਆਈ ਛਕ ਲਈ ਤੁਸੀਂ। ਇਹ ਵੀ ਨੋਟ ਕਰਨਾ, 1.5 ਘੰਟਾ ਕੁਛ ਨਹੀਂ ਛਕਣਾ ਕੋਈ ਹੋਰ ਪਦਾਰਥ। ਪ੍ਰਸ਼ਾਦਾ ਆਪਣਾ ਨਾਲ ਲੈ ਜਾਓ, ਉੱਥੇ ਜਾ ਕੇ ਛਕ ਸਕਦੇ ਹੋ ਜਿੱਥੇ ਤੁਸੀਂ ਕੰਮ ਤੇ ਜਾਣਾ। ਪਰ ਜੇ ਤੁਸੀਂ ਕਹੋ ਵੀ ਅਸੀਂ ਪਹਿਲਾਂ ਠੰਡਿਆਈ ਪੀ ਲਈ, ਨਾਲ ਦੀ ਨਾਲ ਪ੍ਰਸ਼ਾਦਾ ਛਕ ਲਿਆ, ਤਾਂ ਉਹ ਤੁਹਾਡੇ ਮਿਹਦੇ ਨੂੰ ਖਰਾਬ ਕਰੂਗਾ, ਕਿਉਂਕਿ ਇਹਦੇ ਵਿੱਚ ਆਪਣੇ ਆਪ ਦੇ ਵਿੱਚ ਤਾਕਤ ਵੀ ਆ ਤੇ ਇਹਨੇ ਗਰਮੀ ਨੂੰ ਵੀ ਘਟਾਉਣਾ। ਜਾਂ ਫਿਰ ਇਸ ਦਾ ਸਮਾਂ ਹੈਗਾ ਦੁਪਹਿਰੇ 12 ਤੋਂ 4 ਵਜੇ ਤੱਕ, ਕਿਸੇ ਵੀ ਸਮੇਂ। ਇਹ ਪੀਣੀ ਕਿੰਨੇ ਦਿਨ ਆ? ਜਿੰਨੇ ਦਿਨ ਲੂ ਚੱਲਦੀ ਆ, ਭਾਵ ਬਰਸਾਤ ਨਹੀਂ ਪੈਂਦੀ। ਜਦੋਂ 5-7 ਦਿਨ ਮੀਂਹ ਪੈ ਗਿਆ, ਫੇਰ ਠੰਡਿਆਈ ਅਸੀਂ ਨਹੀਂ ਪੀਣੀ। ਇਹ ਬਹੁਤ ਲੋਕਾਂ ਨੂੰ ਨਹੀਂ ਪਤਾ। ਕਈ ਲੋਕ ਕੀ ਕਰਦੇ ਨੇ, ਸ਼ੁਰੂ ਕਰਕੇ 2-3 ਮਹੀਨੇ 4 ਮਹੀਨੇ ਲਗਾਤਾਰ ਪੀਂਦੇ ਰਹਿੰਦੇ ਨੇ। ਬਰਸਾਤਾਂ ਦੇ ਜਦੋਂ ਹਿਊਮਿਡਿਟੀ ਵੱਧ ਜਾਂਦੀ ਆ, ਪਸੀਨਾ ਬਦਬੂਦਾਰ ਆਉਣਾ ਸ਼ੁਰੂ, ਸਾਉਣ ਭਾਦੋਂ ਹੋ ਜਾਂਦਾ, ਉਦੋਂ ਤਾਂ ਬਿਲਕੁਲ ਠੰਡਿਆਈ ਨੂੰ ਹੱਥ ਵੀ ਨਹੀਂ ਲਾਉਣਾ। ਹਾਂ, ਕਿਹੜੇ ਲੋਕ ਪੀ ਸਕਦੇ ਨੇ? ਜਿਹੜੇ ਭਲਵਾਨ ਨੇ ਉਹ ਪੀ ਸਕਦੇ ਨੇ ਇਸ ਨੂੰ ਉਹਨਾਂ ਦਿਨਾਂ ਦੇ ਵਿੱਚ, ਜਾਂ ਜਿਹੜੇ ਜ਼ੋਰ ਦਾ ਕੰਮ ਕਰਦੇ ਨੇ ਬਹੁਤ, ਉਹ ਪੀ ਸਕਦੇ ਨੇ। ਜਿਹੜੇ ਆਮ ਲੋਕ ਨੇ ਵੀ ਆਪਾਂ ਰੂਟੀਨ ਵਾਲਾ ਕੰਮ ਕਰਦੇ ਆ, ਚਾਹੇ ਉਹ ਕੋਈ ਥੋੜਾ ਬਹੁਤਾ ਮਿਹਨਤ ਵਾਲਾ ਹੀ ਆ, ਤੇ ਹੈ ਸਾਡੇ ਰੂਟੀਨ ਵਾਲਾ ਕੰਮ ਵੀ ਅਸੀਂ ਫਰਜ਼ ਕਰ ਲਓ ਕੋਈ ਬੰਦਾ ਲੇਬਰ ਕਰ ਰਿਹਾ ਤੇ ਉਹ ਰੋਜ਼ ਕਰ ਰਿਹਾ, 12 ਮਹੀਨੇ 30 ਦਿਨ ਕਰ ਰਿਹਾ, ਉਹਨੇ ਵੀ ਬਰਸਾਤਾਂ 'ਚ ਨਹੀਂ ਪੀਣਾ। ਤੇ ਦੂਜੀ ਚੀਜ਼, ਸ਼ਰਬਤ ਸੰਦਲ ਅਸੀਂ ਬਣਾ ਕੇ ਪੀ ਸਕਦੇ ਹਾਂ। ਸੰਦਲ ਦਾ ਸ਼ਰਬਤ ਆ ਜਿਹੜਾ, ਉਹਦੇ ਵਿੱਚ ਸੰਦਲ ਪੈਂਦਾ। ਸੰਦਲ ਕਹਿੰਦੇ ਨੇ ਚੰਦਨ ਨੂੰ, ਪਰ ਚੰਦਨ ਹੁਣ ਅਸਲੀ ਨਹੀਂ ਮਿਲਦਾ, ਇਸ ਕਰਕੇ ਉਹਦਾ ਸਬਸਟੀਚਿਊਟ ਹੁੰਦਾ ਧਨੀਆ। ਸੁੱਕਾ ਧਨੀਆ ਲੈ ਕੇ ਉਹਨੂੰ ਰਗੜਾ ਮਾਰ ਕੇ ਉਹਦੇ ਵਿੱਚ ਮਿਸ਼ਰੀ ਪਾ ਲਓ, ਮਿਸ਼ਰੀ ਨੂੰ ਰਗੜਾ ਮਾਰ ਲਓ, ਥੋੜਾ ਜਿਹਾ ਅੰਬ, ਕੱਚੀ ਅੰਬੀ ਜਿਹੜੀ ਹੁੰਦੀ ਆ ਉਹ ਪਾ ਲੈਣੀ ਆ। ਉਹਦੇ ਵਿੱਚ ਪਾਣੀ ਥੋੜਾ ਜਿਹਾ ਘੜੇ ਦਾ ਪਾਣੀ ਠੰਡਾ ਪਾ ਕੇ ਉਹਨੂੰ ਪੁਣ ਕੇ ਜਦੋਂ ਪੀਵਾਂਗੇ, ਪੀਣਾ ਸਿਰਫ 3 ਦਿਨ ਆ, ਜਿਨ੍ਹਾਂ ਨੂੰ ਲੂ ਲੱਗ ਗਈ, ਗਰਮੀ ਹੋ ਗਈ, 3 ਦਿਨ ਦੇ ਵਿੱਚ ਤੁਹਾਡੇ ਮਿਹਦੇ ਦੀ ਗਰਮੀ ਬਾਹਰ ਚਲੀ ਜਾਊਗੀ। ਦੋਸਤੋ, ਇਦਾਂ ਦੇ ਨੁਸਖੇ ਜਦੋਂ ਅਸੀਂ ਅਪਣਾਵਾਂਗੇ ਫਿਰ ਸਾਨੂੰ ਬਹੁਤਾ ਗਰਮੀ ਤੋਂ ਡਰ ਨਹੀਂ ਲੱਗੂਗਾ।
ਜਦੋਂ ਸਾਨੂੰ ਗਰਮੀ ਲੱਗ ਜਾਂਦੀ ਹੈ, ਫਿਰ ਸਾਡਾ ਸਰੀਰ ਵੀ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ, ਕਈਆਂ ਦਾ ਵਜਨ ਘਟਣਾ ਸ਼ੁਰੂ ਹੋ ਜਾਂਦਾ, ਕਈਆਂ ਨੂੰ ਗੈਸ ਬਹੁਤ ਜ਼ਿਆਦਾ ਬਣਨੀ ਸ਼ੁਰੂ ਹੋ ਜਾਂਦੀ ਆ। ਤੇ ਦੂਜੀ ਚੀਜ਼ ਦਾ ਧਿਆਨ ਰੱਖਣਾ ਜਿਹੜਾ ਸਭ ਤੋਂ ਵੱਧ, ਸਾਨੂੰ ਸਮੇਂ ਨਾਲ ਜੇ ਕਈ ਵਾਰ ਥੋੜੀ ਬਹੁਤੀ ਘੱਟ ਭੁੱਖ ਵੀ ਆ, ਤਾਂ ਜਦੋਂ ਗਰਮੀ ਲੱਗੇਗੀ ਉਦੋਂ ਸਾਨੂੰ ਇਹ ਸੋਚ ਕੇ ਕੁਛ ਨਾ ਕੁਛ ਖਾ ਲੈਣਾ ਚਾਹੀਦਾ। ਵੈਸੇ ਤਾਂ ਮੈਂ ਦੱਸਦਾ ਵੀ ਪੂਰੀ ਕੜੀ ਭੁੱਖ ਲੱਗਣ ਤੋਂ ਬਿਨਾਂ ਸਾਨੂੰ ਕੁਛ ਨਹੀਂ ਖਾਣਾ ਚਾਹੀਦਾ, ਪਰ ਜਦੋਂ ਸਾਨੂੰ ਲੱਗਦਾ ਵੀ ਹੁਣ ਯਾਰ ਸਮਾਂ ਹੋ ਗਿਆ, ਮੈਂ ਅੱਗੇ ਇੰਨੇ ਵਜੇ ਰੋਟੀ ਖਾਣਾ, ਤਾਂ ਉਦੋਂ ਥੋੜਾ ਜਿਹਾ ਕੋਈ ਨਾ ਕੋਈ ਪਦਾਰਥ ਸਾਨੂੰ ਛਕ ਲੈਣਾ ਚਾਹੀਦਾ, ਕਿਉਂਕਿ ਨਹੀਂ ਫਿਰ ਬਾਈਲ ਜੂਸ ਅੰਦਰ ਰਿਲੀਜ਼ ਹੋਣਗੇ, ਅੰਦਰ ਪਚਾਉਣ ਨੂੰ ਉਹਨਾਂ ਲਈ ਕੁਛ ਨਹੀਂ ਹੋਊਗਾ, ਤਾਂ ਉਹਨਾਂ ਨੇ ਕੀ ਕਰਨਾ, ਸਾਡੇ ਮਿਹਦੇ 'ਚ ਗਰਮੀ ਪਾ ਦੇਣੀ ਆ। ਇਹਨੂੰ ਇਹ ਕਹਿੰਦੇ ਨੇ, ਪਹਿਲਾਂ ਬੁੜੀਆਂ ਆਵੇਂ ਕਹਿੰਦੀਆਂ ਸੀ, ਖਾ ਲਾ ਪੁੱਤ, ਗਰਮੀ ਪੈ ਜਾਂਦੀ ਆ ਮਿਹਦੇ 'ਚ, ਕੁਛ ਖਾ ਲਾ, ਟਾਈਮ ਹੋ ਗਿਆ, ਗਰਮੀ ਪੈ ਜੂ ਤੇਰੇ। ਪਹਿਲਾਂ ਆਮ ਘਰਾਂ 'ਚ ਇਹ ਗੱਲਾਂ ਸਾਡੇ ਕਹੀਆਂ ਜਾਂਦੀਆਂ ਸੀ। ਉਹ ਕੋਈ ਏਦਾਂ ਨਹੀਂ, ਉਹ ਉਹਨਾਂ ਨੂੰ ਚਿਰਾਂ ਤੋਂ, ਸਾਲੋ ਸਾਲ ਤੋਂ, ਪੀੜ੍ਹੀ ਦਰ ਪੀੜ੍ਹੀ ਦੱਸੀਆਂ ਗਈਆਂ ਸੀ, ਉਹ ਅੱਗੇ ਦੱਸ ਰਹੇ ਸੀਗੇ। ਪਰ ਹੁਣ ਅਸੀਂ ਸਾਡਾ ਜਿਹੜਾ ਸਿਸਟਮ ਆ ਜ਼ਿੰਦਗੀ ਦਾ ਉਹ ਬਦਲ ਗਿਆ, ਨਾ ਕੋਈ ਦੱਸਣ ਵਾਲਾ ਨਾ ਪੁੱਛਣ ਵਾਲਾ। ਅਸੀਂ ਛੋਟੀ ਜਿਹੀ ਗੱਲ ਤੇ ਜਾਂਦੇ ਆ ਵੀ ਡਾਕਟਰ ਤੋਂ ਦਵਾਈ ਲੈ ਲਈਏ। ਜਦੋਂ ਸਾਨੂੰ ਲੱਗਦਾ ਫਿਰ ਅਸੀਂ ਖਾਲੀ ਪੇਟ ਵਾਲਾ ਕੈਪਸੂਲ ਖਾਣਾ ਸ਼ੁਰੂ ਕਰ ਦਿੰਦੇ ਆ, ਕਈ ਲੋਕ ਹੋਰ ਤਰ੍ਹਾਂ ਦੇ ਕੈਪਸੂਲ, ਫਿਰ ਸਾਨੂੰ ਕਮਜ਼ੋਰੀ ਲੱਗਦੀ, ਅਸੀਂ ਮਲਟੀ ਵਿਟਾਮਿਨ, ਬਸ ਇੱਥੋਂ ਯਾਤਰਾ ਸ਼ੁਰੂ ਹੋ ਜਾਂਦੀ ਹੈ ਦਵਾਈਆਂ ਦੀ। ਜਦੋਂ ਸਾਨੂੰ ਸਮੇਂ ਦਾ ਪਤਾ, ਮੌਸਮ ਦਾ ਪਤਾ, ਉਸ ਮੌਸਮ ਦੇ ਵਿੱਚ ਖਾਣ ਵਾਲੇ ਪਦਾਰਥਾਂ ਦਾ ਪਤਾ, ਤਾਂ ਅਸੀਂ ਧੋਖਾ ਨਹੀਂ ਖਾਵਾਂਗੇ।
ਵਿਸ਼ਵ ਪ੍ਰਸਿੱਧ ਵੈਦ ਸ਼ਿਵ ਕੁਮਾਰ ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ 99154 80877, 99154 80877।